ਸਤਿ ਸ੍ਰੀ ਅਕਾਲ ਬਾਈ ਜੀ, ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਸਮਾਰਨ ਜਾ ਰਹੇ ਹਾਂ ਜੀ ਖਾਲ, ਪੱਕਾ ਖਾਲ, ਤੇ ਕੱਸੀ ਦਾ ਪਾਣੀ ਆਉਣ ਲੱਗ ਗਿਆ। ਅੱਜ ਖਾਲ ਸਮਾਰਨ ਤੇ ਡਿਊਟੀ ਲਾਈ ਹੈ, ਤੁਹਾਨੂੰ ਦਿਖਾਉਣੇ ਆ ਖਾਲ, ਨਾਲੇ ਸਮਾਰਦੇ ਦਿਖਾਉਣੇ ਆ। ਤੇ ਬਾਈ ਪਹੁੰਚ ਚੁੱਕੇ ਆ, ਕੁਛ ਅਜੇ ਚਾਹ ਪੀ ਜਾਂਦੇ ਨੇ। ਆਹ ਖਾਲ ਸਮਾਰਦੇ ਆ ਇੱਧਰੋਂ ਆਏ ਨੂੰ। ਬਾਕੀ ਕੁਛ ਬਾਈ ਆ ਗਏ ਹਜੇ, ਬਾਕੀ ਆਉਂਦੇ ਆ, ਆਉਂਦੇ ਆ ਹੌਲੀ ਹੌਲੀ ਚਾਹ ਪੀ ਕੇ।
ਪਜਾਮਾ ਜਿਹਾ ਵੀ ਟੰਗਣਾ ਪਊਗਾ, ਪਾਣੀ ਖੜਾ ਹੈ। ਅੱਛਾ, ਤਾਂ ਦੇਖ ਲਓ, ਅਸੀਂ ਸਾਨੂੰ ਸੰਗ।
ਹੋਰ ਪਹੁੰਚ ਗਿਆ ਇੱਕ ਬੰਦਾ। ਲੈ ਭਾਈ, ਬੱਲੇ ਨੇ ਵੀ ਲਾਤੀ ਡਿਊਟੀ ਅੱਜ। ਫਿਰ ਬੱਲੇ, ਡਿਊਟੀ ਖਾਲ ਤੇ ਲਾਤੀ ਤੈਂ? ਠੀਕ ਹੈ।
ਕਰ ਬਾਈ, ਬੰਦੇ ਬਹੁਤ ਘੱਟ ਆਏ ਨੇ ਯਾਰ ਬਾਈ, ਯਾਰ ਕੀ ਗੱਲ?
ਹਾਂ, ਪਤਾ ਹੀ ਨਹੀਂ, ਆ ਕੇ ਨਹੀਂ ਰਾਜੀ।
ਹੋਰ ਯਾਰ, ਹਰ ਇੱਕ ਕਹਿੰਦਾ ਪੈਸੇ ਲੈ ਲਓ, ਪੈਸੇ ਲੈ ਲਓ।
ਐਤਕੀ ਤਾਂ ਐ ਸੀ ਵੀ ਯਾਰ ਕੱਸੀ ਦੇ ਪਾਣੀ ਦੇ ਚੌਚ ਹੀ ਆ ਜਾਣਗੇ, ਹਨਾ?
ਕਿਹੜਾ ਚਾਅ ਇਹਨਾਂ ਨੂੰ ਮਾਨਸਾ ਵਾਲਿਆਂ ਨੂੰ ਯਾਰ ਬਾਈ।
ਹੂੰ।
ਪੀਬੀ ਇਕੱਤੀ ਵਾਲੇ ਵੱਜਦੇ ਨੇ ਪਰ ਆਉਂਦੇ ਹੈ ਨਹੀਂ ਯਾਰ।
ਖਾਲ ਤੇ ਕੋਈ ਆ ਕੇ ਰਾਜੀ ਨਹੀਂ, ਹਨਾ? ਖਾਲ ਦਾ ਆਹ ਦੇਖ ਲਓ ਭਾਈ, ਆਹ ਹਾਲ ਹੈ। ਇਧਰੋਂ ਆਹ ਕੱਢ ਕੇ ਲਿਆਂਦਾ, ਦੇਖ ਲਓ।
ਉਹ ਆ ਇੱਧਰ ਯੂਨੀਵਰਸਿਟੀ ਆ ਗਈ, ਯੂਨੀਵਰਸਿਟੀ ਦਾ ਬਾਗਲ ਆ ਗਿਆ ਇਹ।
ਅੱਜ ਅੱਜ ਦੇ ਇਕੱਠ ਵਿੱਚ ਬਾਈ ਸਭ ਤੋਂ ਮਾਨ ਸਤਿਕਾਰ ਜੱਗੇ ਚਹਿਲ ਦਾ ਜੀ।
ਅੱਛਾ।
ਹਾਂ, ਵਿੱਚ ਨਾਲ ਸਾਡੇ ਮੂਹਰੇ ਕਰਾ ਰਿਹਾ ਕਹਿ ਕੇ ਜੀ।
ਠੀਕ ਹੈ।
ਜੱਗਾ ਰੂਸੀ।
ਠੀਕ ਹੈ।
ਆਇਆ ਕੁਛ ਫੇਰ ਬਣਾ ਲਾਂਗੇ।
ਤੇ ਆਹ ਯੂਨੀਵਰਸਿਟੀ ਦੀ ਕੰਧ ਆ ਗਈ ਇੱਧਰ, ਯੂਨੀਵਰਸਿਟੀ ਕੱਟੀ ਹੋਈ ਹੈ, ਪਿਆ ਪਿਆ ਤਾਂ ਵਿਹਲਾ ਹੈਗਾ ਇਹ। ਤੇ ਖਾਲ ਦੀ ਹਾਲਾਤ ਆਹ ਹੋਇਆ ਹੋਇਆ ਹੈਗਾ, ਦੇਖ ਲਓ ਹਾਲ, ਐਂ ਹੋ ਰਿਹਾ ਖਾਲ ਦਾ ਹਾਲ। ਆ ਇੱਧਰ ਯੂਨੀਵਰਸਿਟੀ ਆ ਗਈ, ਇਹ 'ਚ ਸੀਵਰੇਜ ਦਾ ਪਾਣੀ ਪਾ ਦਿੰਦੇ ਆ। ਗੱਲ ਕਰ ਯੂਨੀਵਰਸਿਟੀ ਤਾਂ ਕਿਹੜੀ ਬਣੀ ਹੈ। ਇਹੋ ਜਿਹਾ ਹਾਲ ਹੋ ਰਿਹਾ ਖਾਲ ਦਾ, ਕੋਈ ਆ ਕੇ ਰਾਜੀ ਨਹੀਂ। ਬੰਦੇ ਜਿੰਨੇ ਕੁ ਆਏ ਨੇ ਵਿਚਾਰੇ ਆ ਗਏ ਭਾਈ, ਸ਼ਾਬਾਸ਼ ਏ ਜਿਹੜੇ ਆ ਗਏ। ਕੁਛ ਤਾਂ ਅੱਠ ਬੰਦੇ ਤਾਂ ਦਿਹਾੜੀ ਤੇ ਲਿਆਂਦੇ ਨੇ, ਤੇ ਬਾਕੀ ਤਾਂ ਜਿਹੜੇ ਖਾਲ ਕਢਾਉਣ ਵਾਲੇ ਆ ਉਹ ਤਾਂ ਥੋੜ੍ਹੇ ਹੀ ਆਏ ਨੇ। ਆ ਜਾ ਉਰਾਂ ਨੂੰ। ਇਹ ਮੁੰਡਾ ਸੋਹੀ ਮਾਨ ਭਾਈ, ਕੀ ਕਹਿਣਾ ਚਾਹੇਗਾ ਕੁਛ ਤੂੰ?
ਕਹਿਣਾ ਤਾਂ ਇਹ ਚਾਹੁੰਦੇ ਆ ਜੀ ਵੀ ਸਾਂਝੇ ਕੰਮ ਦਾ ਕਰਕੇ ਅੱਜ ਆ ਦੇਖ ਲਓ ਤੁਸੀਂ ਵੀ ਇੰਨੇ ਵਾਹਣ ਦਾ ਹੋਣ ਦੇ ਬਾਵਜੂਦ ਆ ਜਿਹੜੇ ਬੰਦੇ ਬੈਠੇ ਨੇ ਸਾਰੇ ਸਤਾਰਾਂ ਅਠਾਰਾਂ ਜਾਣੇ ਹੋਣਗੇ। ਵੀ ਆਪਾਂ ਤਾਂ ਇਹੀ ਹੱਥ ਜੋੜ ਕੇ ਕਹਿਣੇ ਆ, ਬੇਨਤੀ ਕਰਦੇ ਵੀ ਸਾਂਝੇ ਕੰਮ ਤੇ ਵੱਧ ਚੜ੍ਹ ਕੇ ਹਿੱਸਾ ਲਓ। ਤੇ ਜਿੰਨਾ ਵੀ ਹੁਣ ਦੇਖਦੇ ਹਾਂ ਆਪਾਂ ਖਾਲ ਕਿੰਨਾ ਖਰਾਬ ਹੋਇਆ ਪਿਆ, ਕਿਉਂਕਿ ਇਹ ਖਾਲ ਤੇ ਅੱਜ ਤੋਂ ਡੇਢ ਸਾਲ ਪਹਿਲਾਂ ਹੱਥ ਮਾਰਿਆ ਸੀਗਾ, ਉਦੋਂ ਸਾਫ਼ ਸਫਾਈ ਹੋਈ ਸੀ।
ਹਾਂ।
ਹੁਣ ਬੰਦਿਆਂ ਦੀ ਇੰਨੀ ਕੁ ਦਿੱਕਤ ਆ ਗਈ ਕਿ ਅੱਜ ਅਸੀਂ ਕੁਛ ਕੁ ਭਰਾ ਸਾਡੇ ਜਿਹੜੇ ਅਸੀਂ ਸਟੇਸ਼ਨ ਤੋਂ ਲੈ ਕੇ ਆਏ ਹਾਂ ਦਿਹਾੜੀ ਤੇ, ਵੀ ਇੰਨਾ ਕੁ ਬੁਰਾ ਹਾਲ ਹੋ ਗਿਆ।
ਦਿਹਾੜੀ ਤੇ। ਹਾਂ।
ਜਿਹੜੀ ਆਉਣ ਵਾਲੀ ਜਵਾਨੀ ਆ ਜਾਂ ਆਉਣ ਵਾਲੀਆਂ ਨਸਲਾਂ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਵੱਧ ਚੜ੍ਹ ਕੇ ਸਾਂਝੇ ਕੰਮ ਤੇ ਹਿੱਸਾ ਲਓ।
ਹਾਂ, ਕੋਈ ਆ ਕੇ ਰਾਜੀ ਨਹੀਂ।
ਕੋਈ ਆ ਕੇ ਰਾਜੀ ਨਹੀਂ ਹੈਗਾ।
ਆ ਬੁੜੇ ਫਿਰਦੇ ਨੇ ਵਿਚਾਰੇ, ਇਹਨਾਂ ਨਾਲ ਵੀ ਗੱਲ ਕਰਾਉਣੇ ਆ। ਹਾਂ ਜੀ, ਤੁਸੀਂ ਵੀ ਦੱਸੋ ਕੁਛ। ਆ ਬਜ਼ੁਰਗ ਵਿਚਾਰੇ ਇਹ ਆ ਗਏ ਫੇਰ ਵੀ, ਇਹ ਸੱਠ ਸੱਠ ਸਾਲ ਦੇ ਇਹ ਆ ਗਏ ਵਿਚਾਰੇ, ਗੱਭਰੂ ਕੋਈ ਆ ਕੇ ਰਾਜੀ ਨਹੀਂ। ਲਓ ਜੀ, ਖਾਲ ਜਿਹੜਾ ਬਾਹਲਾ ਖਰਾਬ ਖਰਾਬ ਸੀ ਉਹ ਕੱਢ ਲਿਆਂਦਾ, ਸ਼ਾਬਾਸ਼ ਏ ਜਵਾਨਾਂ ਦੇ। ਇੱਧਰ ਚੱਲ ਰਿਹਾ ਕੰਮ ਬਾਕੀ ਅੱਗੇ।
ਬਹੁਤ ਖਰਾਬ ਸੀ ਖਾਲ।
ਬਾਹਲਾ ਖਰਾਬ ਸੀ ਮਹਾ, ਜਮਾਂ ਢੇਰ ਹੀ ਲੱਗ ਗਏ। ਕਿਹੜਾ ਸਮਾਰ ਹੈ?
ਮਿੱਟੀ ਦਿਖਾ, ਮਿੱਟੀ, ਮਿੱਟੀ ਦਿਖਾ, ਮਿੱਟੀ ਦਿਖਾ।
ਹਨਾ? ਹਾਂ, ਤੇ ਢੇਰ ਲੱਗ ਗਏ ਲਵੇ ਲਵੇ ਪੜੀ ਦੇ ਨਾਲ, ਇੱਧਰ ਵੀ ਇੱਧਰ ਵੀ ਦੋਨਾਂ, ਉਹ ਪਿੱਛੇ ਵੀ ਵਾਲੇ ਢੇਰ ਲੱਗੇ ਨੇ।
ਮਾੜਾ ਜਿਹਾ ਹੋ ਗਿਆ। ਹੋਰ ਸਾਰਿਆਂ ਨੂੰ ਲੱਗਦਾ ਕੁਝ ਨਹੀਂ, ਮਾੜਾ ਮਾੜਾ ਹੁੰਦਾ।
ਇਹੀ ਜ਼ਿਆਦਾ ਖਰਾਬ ਸੀ।
ਹਾਂ, ਲੈ ਫਿਰ ਤਾਂ ਮੈਂ ਨਿਕਲ ਜਾਂਦਾ। ਮੇਰੇ ਯਾਰ ਕੋਲ ਜਾਣਾ ਹੈ। ਜੱਫਾ ਟੱਪਾ ਨਹੀਂ ਯਾਰ ਕੋਲ ਜਾਣਾ, ਯਾਰ ਕੋਲ।
ਪਹੁੰਚ ਗਿਆ ਨਾਮਜੀਤ ਵੀ, ਆ ਗਿਆ ਨਾਮਜੀਤ ਵੀ। ਮਹਾ ਇੱਥੋਂ ਤੱਕ ਹੀ ਜ਼ਿਆਦਾ ਖਰਾਬ ਸੀ। ਯੂਨੀਵਰਸਿਟੀ ਦੇ ਨਾਲ ਨਾਲ।
ਮਾੜੀ ਮਾੜੀ ਹੈ ਇਹ, ਅਸੀਂ
ਇਹਦੇ ਕਿਹੜਾ ਕੱਚਾ ਇਹ ਪੱਟੇ ਜਾਊ ਇਹ ਸਾਡਾ ਤਾਂ ਕੱਚਾ ਹੀ ਹੋਊ।
ਹਾਂ।
ਕਿਉਂ ਲੱਗ ਜਾਂਦਾ ਇਹ ਉੱਥੇ ਫਿਰ ਬੈਠਾ ਰਹਿ ਤੂੰ, ਐ ਬਣਾਉਣਾ ਤੌਰ ਵਰਗਾ।
ਦੇਖੀ ਜਾ ਪਰ ਛੇੜੀ ਨਾ।
ਮਾੜਾ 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 ਜਿਹਾ।
ਕਰਾਂਗੇ, ਪਤਾ ਨਹੀਂ ਹੁੰਦਾ, ਕਰਾਂਗੇ ਤਾਂ ਸਹੀ। ਹਾਂ, ਬਣ ਕੇ ਚੱਲਣਾ ਸੀ ਗੱਡੀਆਂ।
ਆਏ ਬੁਗਲੀ।
ਮੈਂ ਤਾਂ ਲੈ ਲਿਆ, ਆ ਆ ਗਏ ਮੇਰੇ ਕੋਲ ਤਾਂ ਸਮੋਸੇ। ਲਓ ਜੀ, ਸਮੋਸਾ ਪਾਰਟੀ ਚੱਲਦੀ ਹੈ।
ਹੁਣ ਤਾਂ ਵੀਡੀਓ ਬਣਾਈ ਜਾਂਦਾ, ਹੱਥ ਨੇ ਨਾ ਬਣਾ ਬਈ।
ਸਾਲਾ ਫੁੱਲ ਝੁੱਟੀ ਲਾ ਲਈ, ਦੋ ਬੰਦੇ ਇੰਨਾ ਕੰਮ ਕਰ ਬੰਦੇ ਦਾ
ਸਮੋਸੇ ਦਾ ਭਾਵੇਂ ਦਸ ਦੇ ਖਵਾ ਲੈ ਇਹਨਾਂ।
ਕਹਿੰਦੇ ਹਾਂ ਵੀ ਕਰ ਦਾਂਗੇ।
ਕਹਿੰਦਾ ਮੈਂ ਖਾ ਪੀ ਲਓ, ਘਰਾਂ ਦੇ ਕੰਮ ਕਰਦੇ ਹੁਣ। ਪਾਣੀ ਭੇਜ ਦਿਓ।
ਫੱਟੀ ਤੱਕ ਨਾ ਉਹ ਉੱਥੋਂ ਤੱਕ ਹੁਣ ਆਰੇ ਤੱਕ ਫਿਰਨਾ ਦੇਖੋ।
ਲੈ ਮੈਂ ਪਾਣੀ ਬਾਰੇ।
ਲਓ ਜੀ, ਸਮਾਂ ਹੋ ਚੁੱਕਾ, ਢਾਈ ਵੱਜ ਚੁੱਕੇ ਨੇ ਟਾਈਮ।
ਚਾਹ ਪੀ ਕੇ, ਸਮੋਸੇ ਛਕ ਕੇ ਦੁਬਾਰੇ ਖਾਲ ਕੱਢਣ ਦੀ ਤਿਆਰੀ ਹੋ ਚੁੱਕੀ ਹੈ ਤੇ ਮੌਸਮ ਵੀ ਐਂ ਜੇ ਹੋ ਰਿਹਾ ਹਨੇਰੀ ਵਾਲਾ ਹੋਰ ਹੀ।
ਮੌਸਮ ਬਿਲਕੁਲ ਠੀਕ ਹੈ ਜੀ।
ਠੀਕ ਹੈ, ਤੇ ਆ ਵੀ ਇਹ ਕਿਤੇ ਤੂੰ
ਵਧੀਆ, ਕੰਮ ਵਧੀਆ ਨਿਬੜਦਾ ਗਾ ਤੇ ਹਿੰਮਤ ਬਹੁਤ ਕਰ ਰਹੇ ਨੇ ਬੰਦੇ ਖਰਾ, ਤੇ ਕਰਨੀ ਵੀ ਚਾਹੀਦੀ ਹੈ, ਸਾਂਝਾ ਕੰਮ ਆ।
ਹਾਂ ਹਾਂ
ਤੇ ਪਾਣੀ ਬਹੁਤ ਟਾਈਮ ਬਾਅਦ ਆਇਆ, ਤਕਰੀਬਨ ਵੀ ਅਠਾਰਾਂ ਸਾਲਾਂ ਬਾਅਦ ਇਸ ਖਾਲ ਤੇ ਪਾਣੀ ਨਹਿਰੀ ਆ ਗਿਆ।
ਠੀਕ ਹੈ ਜੀ।
ਤੇ ਪੂਰੀ ਜੱਦੋ-ਜਹਿਦ ਕਰਕੇ ਖਾਲ ਕੱਢਣ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਹੋਰ ਨਗਰ ਦੇ ਸਹਿਯੋਗ ਨਾਲ ਅੱਜ ਇਹਨੂੰ ਨੇਪਰੇ ਚਾੜਿਆ ਜਾਊ।
ਹਾਂ, ਖਾਲ ਦੀ ਬਣ ਜੂ ਗੱਲ ਜਮਾ। ਉਧਰੋਂ ਸੁੱਕਾ ਸੀ, ਰੇਕ ਤਾਂ ਬਹੁਤ ਸੀ ਤੇ ਉਹ ਬਣ ਜੂ ਗੱਲ ਜਮਾ ਹਨਾ। ਇਹਦਾ ਮਾੜਾ ਜਿਹਾ ਜਿਹੜਾ ਧੂਆਂ ਜਾਂ ਇਹਦੇ ਕਰਕੇ ਐਂ ਲੱਗਦਾ ਮੌਸਮ ਜਿਹਾ ਹਨਾ, ਵੀ ਕੋਈ ਜਿਵੇਂ ਹਨੇਰੀ ਜਿਹੀ ਵਾਲਾ ਵਾਂਗੂ ਧੂਏ ਤਾਂ ਐਂ ਜੇ ਹੋ ਰਿਹਾ। ਇੱਥੇ ਹੀ ਲੱਗੇ ਐਨ ਹੋ ਗਿਆ ਵਧੀਆ ਸਾਫ਼ ਹਨਾ। ਮਿੱਟੀ ਦੇ ਤਾਂ ਲੱਗ ਗਏ ਢੇਰ। ਇੱਧਰ ਨੂੰ ਕਿਵੇਂ ਜੇ ਹੋ ਗਿਆ ਮੌਸਮ ਹਨਾ, ਹਨੇਰੀ ਜੀ ਵਾਲਾ। ਇੱਥੇ ਜੇ ਤਾਂ ਬਾਹਲੀ ਸੀ, ਬਾਹਲੀ ਢੇਰੀ ਲੱਗ ਗਈ ਹਨਾ।
ਹੂੰ ਬਾਹਲੀ ਜਾ ਪੁਲੀ ਕਰਕੇ ਰੇਕ ਬਾਹਲੀ ਸੀ।
ਹਾਂ, ਆ ਲਿਆ ਕਿੱਡੀ ਢੇਰੀ ਲੱਗ ਗਈ।
ਹੂੰ ਪੂਰੀ ਜ਼ਿਆਦਾ ਢੇਰੀ ਦਾ।
ਚਲੋ ਖਾਲ ਵਧੀਆ ਬਣ ਗਿਆ ਜਮਾਂ। ਮੌਸਮ ਵੀ ਐਂ ਜੇ ਹੋ ਗਿਆ ਹੋਰ ਹੀ।
ਇਹ ਡੋਲ ਦੋ ਬਈ, ਇਹ ਐਂ ਕਰੋ ਤੁਸੀਂ, ਤੂੰ ਬਾਈ ਨਾਲ ਸੇ ਮੋਟਰਸਾਈਕਲ ਲੈ ਲਓ, ਉੱਥੇ ਜਿਹੜਾ ਆਇਆ ਤੂੰ ਪਾਇਆ ਬਾਬਾ, ਤੂੰ ਜਾ ਬਾਬਾ, ਤੂੰ ਬਾਈ ਨਾਲ।
ਲੈ ਬਾਈ ਗਲਾਸ ਚੱਕ ਲਓ ਮੁੰਡੇ ਓਏ।
ਇਹ ਬਾਈ ਦਾ ਬਾਈ ਬਹੁਤ ਬਹੁਤ ਧੰਨਵਾਦ।
ਬੋਲੋ ਜੀ ਤੁਸੀਂ।
ਬੰਦਾ ਵੀ ਸੀ ਇਹਦਾ ਤੇ ਇਹਦਾ ਸੇਵਾ ਵੀ ਲਾਈ ਆ, ਬਹੁਤ ਵਧੀਆ। ਸਾਰੇ ਮੁੰਡਿਆਂ ਦਾ ਬਹੁਤ ਬਹੁਤ ਸ਼ਾਬਾਸ਼, ਧੰਨਵਾਦ। ਇੰਨਾ ਦਾ ਕਦੇ ਮੰਨ ਲਾ ਵੀ ਨਿਕਲਿਆ ਨਹੀਂ ਸੀ ਖਾਲ ਜਿੰਨਾ ਐਤਕੀ ਨਜ਼ਾਰਾ ਨਾਲ ਨਿਕਲਿਆ। ਹਾਂ।